ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆ ਗਏ ਹਾਂ ਜੀ ਚਮਕੌਰ ਸਾਹਿਬ। ਸਾਡੇ ਬੱਚੇ ਬੱਸ ਵਿੱਚ ਉਤਰ ਰਹੇ ਨੇ ਤੇ ਇੱਧਰ ਅੱਗੇ ਜਾ ਕੇ ਆਪਾਂ ਚਮਕੌਰ ਸਾਹਿਬ ਦੇ ਦਰਸ਼ਨ ਕਰਨੇ ਨੇ ਤੇ ਤੁਸੀਂ ਬਣੇ ਰਹੋ ਸਾਡੇ ਇਸ ਵਲੋਗ ਨਾਲ ਵੀ। ਪਹਿਲਾ ਵਲੋਗ ਤੁਹਾਨੂੰ ਵਿਖਾ ਚੁੱਕੇ ਹਾਂ, ਇਹ ਦੂਸਰਾ ਵਲੋਗ ਹੈ, ਵਲੋਗ ਹੈ ਇਹ ਇੱਥੋਂ ਦਾ ਚਮਕੌਰ ਸਾਹਿਬ ਦਾ। ਚਮਕੌਰ ਸਾਹਿਬ ਦੇ ਦਰਸ਼ਨ ਕਰਕੇ ਫਿਰ ਅੱਗੇ ਗੁਰਧਾਮਾਂ ਦੇ ਆਪਾਂ ਦਰਸ਼ਨ ਕਰਨ ਜਾਣਾ। ਆਹ ਸਾਡੇ ਬੱਚੇ ਜਿਹੜੇ ਗੱਡੀ ਚੋਂ ਬਾਹਰ ਆ ਰਹੇ ਨੇ ਤੇ ਚੱਲਦੇ ਹਾਂ ਅੱਗੇ ਤੇ ਮਿਲਦੇ ਹਾਂ, ਦਰਸ਼ਨ ਕਰਦੇ ਗੁਰੂ ਸਾਹਿਬ ਦੇ। ਸਾਡੀਆਂ ਫੌਜਾਂ ਆ ਰਹੀਆਂ ਵੇਖੋ ਦੂਰੋਂ ਦੂਰ। ਇਹ ਦੁਸ਼ਮਣ ਦੇ ਬਣਾ। ਧਿਆਨ ਨਾਲ ਬਈ, ਧਿਆਨ ਨਾਲ। ਕੀ ਗੱਲ ਆ? ਹਾਂ, ਇਹ ਉਹ ਸਥਾਨ ਨੇ ਜਿੱਥੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਸਵਾ ਲੱਖ ਸੇ ਏਕ ਲੜਾਂ ਤਬੇ ਗੋਬਿੰਦ ਸਿੰਘ ਨਾਮ ਕਹਾਉ ਵਾਲੀਆਂ ਜਿਹੜੀ ਜਿਹੜੇ ਬਚਨ ਕੀਤੇ ਸੀ ਉਹ ਸੱਚ ਕਰਕੇ ਵਿਖਾਏ, ਜਿੱਥੇ ਚਾਲੀ ਸਿੰਘਾਂ ਨੇ ਦਸ ਲੱਖ ਦੇ ਘੇਰੇ ਨੂੰ ਵਖਤ ਪਾ ਛੱਡਿਆ। ਤੇ ਇਹ ਉਹ ਸਥਾਨ ਨੇ ਸਾਰੇ। ਏਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲਈ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਈ। ਇੱਧਰ ਪ੍ਰਭ। ਗੁਰੂ ਪਿਆਰਿਓ, ਉਸ ਸਥਾਨ ਤੇ ਆਏ ਹਾਂ ਜਿਹਦੇ ਬਾਰੇ ਅੱਲਾ ਯਾਰ ਖਾਨ ਜੋਗੀ ਨੇ ਲਿਖਿਆ ਹੈ ਕਿ ਸਿਰਫ ਇੱਕ ਤੀਰਥ ਹੈ ਹਿੰਦ ਮੈਂ ਯਾਤਰਾ ਕੇ ਲਈ, ਕਟਾਏ ਜਹਾਂ ਬਾਪ ਨੇ ਬੇਟੇ ਖੁਦਾ ਕੇ ਲਈ। ਕਹਿੰਦਾ ਸਿਰਫ ਇੱਕ ਹੀ ਤੀਰਥ ਹੈ ਭਾਰਤ ਵਿੱਚ ਜਿੱਥੇ ਯਾਤਰਾ ਕਰਨੀ ਬਣਦੀ ਹੈ, ਉਹ ਉਹ ਆ ਜਿੱਥੇ ਪਿਓ ਨੇ ਆਪਣੇ ਬੱਚੇ ਖੁਦਾ ਦੇ ਕਰਕੇ ਖੁਦਾ ਦੇ ਉੱਤੋਂ ਦੀ ਵਾਰ ਦਿੱਤੇ। ਯਾਨੀ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣੇ ਵੱਡੇ ਲਖਤੇ ਜਿਗਰ ਇੱਥੇ ਸ਼ਹੀਦ ਕਰਾਏ। ਸੋ ਆਹ ਜਿਹੜਾ ਸਥਾਨ ਹੈ ਇਹ ਉਹ ਸਥਾਨ ਹੈ ਜਿੱਥੇ ਬੀਬੀ ਹਰਸ਼ਰਨ ਕੌਰ ਨੇ ਜਿਹੜੇ ਉੱਥੇ ਸਿੰਘ ਸ਼ਹੀਦ ਹੋਏ ਸੀ ਉਹਨਾਂ ਦੇ ਅੰਗੀਠੇ ਚਿਣ ਕੇ ਤੇ ਉਹਨਾਂ ਨੂੰ ਅਗਨ ਭੇਟ ਕੀਤਾ ਸੀ, ਉਹਨਾਂ ਨੂੰ ਉਹਨਾਂ ਦਾ ਸੰਸਕਾਰ ਕੀਤਾ ਸੀ। ਇਹ ਉਹ ਸਥਾਨ ਹੈ। ਇਹ ਬੀਬੀ ਹਰਸ਼ਰਨ ਕੌਰ ਜਿਹੜੀ ਹੈ ਬਾਅਦ ਵਿੱਚ ਜਦੋਂ ਸੰਸਕਾਰ ਕਰ ਰਹੀ ਸੀ ਤੇ ਮੁਗਲਾਂ ਨੇ ਆਣ ਕੇ ਇਹਦੇ 'ਤੇ ਵੀ ਹਮਲਾ ਕੀਤਾ ਸੀ ਤੇ ਇਹ ਬੀਬੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਪੁੱਤਰੀ ਉਹਨਾਂ ਦੇ ਨਾਲ ਲੜਦੀ ਲੜਦੀ ਆਖਰ ਵਿੱਚ ਸ਼ਹੀਦ ਹੋ ਗਈ ਸੀ, ਪਰ ਆਪਣੇ ਸਿੰਘਾਂ ਦਾ ਸੰਸਕਾਰ ਇਹਨੇ ਕਰ ਦਿੱਤਾ ਸੀ।
ਪਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਹੋਏ ਨਾ ਮੇਟਣ ਹਾਰਾ।
ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਖਿਆ ਉਰ ਧਾਰਾ।
ਇਤਿਹਾਸ ਵਿੱਚ ਜ਼ਿਕਰ ਆਉਂਦਾ ਏ ਕਿ ਜਦੋਂ ਬੀਬੀ ਹਰਸ਼ਰਨ ਕੌਰ ਸ਼ਹੀਦ ਹੋ ਗਈ ਸੀ, ਉਸ ਤੋਂ ਬਾਅਦ ਦੋ ਗੁਰੂ ਦੇ ਪਿਆਰੇ ਹੋਰ ਆਉਂਦੇ ਨੇ, ਉਹਨਾਂ ਦਾ ਨਾਮ ਯਾਦ ਨਹੀਂ। ਉਹਨਾਂ ਨੇ ਆਣ ਕੇ ਜਿਹੜੀਆਂ ਲਾਸ਼ਾਂ ਅੱਧ ਸੜੀਆਂ ਸਨ ਉਹਨਾਂ ਦਾ ਸੰਸਕਾਰ ਕੀਤਾ। ਬੀਬੀ ਹਰਸ਼ਰਨ ਕੌਰ ਦਾ ਵੀ ਉਹਨਾਂ ਨੇ ਸੰਸਕਾਰ ਕੀਤਾ ਸੀ। ਸੋ ਸਾਡੇ ਬੱਚੇ ਨਤਮਸਤਕ ਹੋ ਗਏ ਗੁਰੂ ਸਾਹਿਬ ਨੂੰ ਤੇ ਹੁਕਮਨਾਮਾ ਸੁਣ ਰਹੇ ਨੇ। ਇਹ ਜਿੰਨੀ ਵੀ ਚਮਕੌਰ ਦੀ ਗੜ੍ਹੀ ਦੇ ਆਸ-ਪਾਸ ਦੀ ਧਰਤੀ ਹੈ, ਇਹ ਸਾਰੀ ਸ਼ਹੀਦਾਂ ਦੇ ਖੂਨ ਵਿੱਚ ਭਿੱਜੀ ਹੋਈ ਹੈ। ਇੱਥੇ ਜਰਰੇ ਜਰਰੇ ਵਿੱਚ ਸ਼ਹੀਦਾਂ ਦਾ ਖੂਨ ਹੈ ਤੇ ਆਪਾਂ ਜਦੋਂ ਵੀ ਇੱਥੇ ਆਉਂਦੇ ਹਾਂ, ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਸਿੱਖ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ੋ। ਸੋ ਇਹ ਮੈਂ ਪਹਿਲੀ ਵਾਰੀ ਅਸਥਾਨ ਦੇ ਦਰਸ਼ਨ ਕੀਤੇ ਨੇ ਆਪਣੀ ਜ਼ਿੰਦਗੀ ਵਿੱਚ। ਗੁਰੂ ਸਾਹਿਬ ਨੇ ਕਿਰਪਾ ਕਰਕੇ ਇਹ ਦੀਦ ਕਰਾਏ ਨੇ। ਹੁਣ ਆਪਾਂ ਅੱਗੇ ਜਾਣਾ ਹੈ ਚਮਕੌਰ ਦੀ ਗੜ੍ਹੀ ਵਿੱਚ, ਜਿੱਥੇ ਗੁਰੂ ਸਾਹਿਬ ਨੇ ਇਹਨਾਂ ਸਿੰਘਾਂ ਨੂੰ ਜੰਗ ਵਿੱਚ ਜੂਝਣ ਲਈ ਤਿਆਰ ਕੀਤਾ ਸੀ, ਆਪ ਜੰਗ ਵਿੱਚ ਤੋਰਿਆ ਸੀ, ਆਪਣੇ ਬੱਚਿਆਂ ਨੂੰ ਜੰਗ ਵਿੱਚ ਤੋਰਿਆ ਸੀ। ਆਓ ਜਾ ਕੇ ਦਰਸ਼ਨ ਕਰਦੇ ਹਾਂ ਚਮਕੌਰ ਦੀ ਗੜ੍ਹੀ ਦੇ। ਅਸੀਂ ਚੜ੍ਹ ਰਹੇ ਹਾਂ ਜੀ ਪੌੜੀਆਂ ਤੇ ਸਾਡੇ ਬੱਚੇ ਵੀ ਨਾਲ।
ਪੌੜੀਆਂ ਲੈ ਕੇ ਆਏ। ਹਾਂਜੀ, ਇਸ ਪੌੜੀ।
ਵਾਹਿਗੁਰੂ ਵਾਹਿਗੁਰੂ ਕਰਦੇ ਜਾਓ ਤੇ ਪੌੜੀ ਪੌੜੀ ਚੜ੍ਹਦੇ ਜਾਓ।
ਚੜਾਈ। ਚੜਾਈ।
ਅੱਛਾ, ਇਹ ਪੌੜੀਆਂ ਨਹੀਂ ਹੈ, ਇਹ ਇਹ ਪੌੜਾ ਹੀ ਇੱਕੋ ਹੀ ਪੌੜਾ ਵਾ।
ਆਹ ਵੇਖੋ, ਪੌੜੀਆਂ ਹੀ ਆ, ਪੌੜੀਆਂ ਚੜਨ ਦੇ ਮੈਂ ਰੱਜੇ ਕੜਾ ਨਾ ਕੜਾ ਬਚਾਓ ਤੇ ਨਿਕਲ ਗਈ ਆ।
ਚਮਕੌਰ ਦੀ ਗੜ੍ਹੀ ਸਾਹਮਣੇ ਖੜੀ।
ਇਸ ਤੋਂ ਵੀ ਵੱਧ
ਇਹ ਆ ਜੀ ਗੁਰਦੁਆਰਾ ਚਮਕੌਰ ਸਾਹਿਬ।
ਇੱਕ, ਦੋ, ਤਿੰਨ, ਚਾਰ,
ਸਵਾ ਲੱਖ ਸੇ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਉ।
ਦਸ। ਇਹ ਵਾਕ
ਇਹ ਵਾਕ ਗੁਰੂ ਸਾਹਿਬ ਨੇ ਇੱਥੇ ਪੂਰੇ ਕੀਤੇ ਸਨ। ਦੇਖੋ ਜੀ, ਇਹ ਹੁਣ ਸਾਰਾ ਕੁਝ ਵੈਸੇ ਨਵਾਂ ਹੀ ਆ, ਕਿਉਂਕਿ ਉਹ ਜਿਹੜੀਆਂ ਅਸਲੀ ਗੜ੍ਹੀ ਸੀ ਉਹ ਤਾਂ ਕੱਚੀ ਸੀ ਤੇ ਹੈ ਪੱਕੀ ਸੀ ਪਰ ਕੱਚੀ ਵੱਜਦੀ ਸੀ। ਤੇ ਸੁੱਖ ਨਾਲ ਕਾਰ ਸੇਵਾ ਵਾਲਿਆਂ ਨੇ ਬੇੜਾ ਗਰਕ ਕਰਤਾ, ਸਾਰਾ ਕੁਝ ਬਦਲਤਾ। ਇਹ ਬਸ ਪੁਰਾਣੇ ਵਾਂਗੂ ਬਣਾ ਦਿੱਤਾ ਵਾ, ਹੈ ਸਾਰਾ ਕੁਝ ਨਵਾਂ। ਤੇ ਇਹ ਆ ਜੀ ਗੜ੍ਹੀ ਚਮਕੌਰ ਦੀ, ਅਸਲੀ ਤਾਂ ਨਹੀਂ ਹੈਗੀ ਪਰ ਹੈ ਉਹੀ ਟਿਕਾਣਾ, ਉਹੀ ਜਗ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਦੇ ਸਵਾ ਲੱਖ ਸੇਕ ਲੜਨ ਵਾਲੀਆਂ ਵਾਲੇ ਬਚਨ ਪੂਰੇ ਕੀਤੇ ਸਨ। ਇਹ ਕਾਰ ਸੇਵਾ ਚੱਲ ਰਹੀ ਹੈ।
ਆਪਾਂ ਮਹਿਸੂਸ ਕਰ ਸਕਦੇ ਹਾਂ ਕਿ ਕਿਸੇ ਸਮੇਂ ਸਾਡੇ ਕਲਗੀਧਰ ਪਿਤਾ ਅਤੇ ਉਹਨਾਂ ਦੇ ਲਖਤੇ ਜਿਗਰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਤੇ ਹੋਰ ਨਾਲ ਚਾਲੀ ਸਿੰਘ ਕਦੇ ਇਸ ਗੜੀ ਦੇ ਵਿੱਚ ਬੈਠੇ ਸੀ ਆਣ ਕੇ, ਜਿੱਥੇ ਅਸੀਂ ਇਸ ਵੇਲੇ ਦਰਸ਼ਨ ਦਿਦਾਰੇ ਕਰ ਰਹੇ ਹਾਂ। ਇਹ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਕਿ ਮੇਰਾ ਬਾਜਾਂ ਵਾਲਾ ਇੱਥੇ ਕਦੇ ਬੈਠਾ ਸੀ, ਅੱਜ ਉਹਨੇ ਕਿਰਪਾ ਕਰਕੇ ਸਾਨੂੰ ਉਸ ਜਗ੍ਹਾ ਦੇ ਦੀਦਾਰ ਕਰਾਏ ਨੇ ਤੇ ਇੱਥੇ ਅਸੀਂ ਕੀਰਤਨ ਦੀ ਹਾਜ਼ਰੀ ਵੀ ਭਰੀ ਹੈ।
ਅੱਲਾ ਪਾਕ ਪਾਕ ਹੈ ਅੱਲਾ। ਸ਼ੱਕ ਕਰੋ ਜਦੋਂ ਸਿਰ ਹੋਏ, ਸ਼ੱਕ ਕਰੋ ਜਦੋਂ ਸਿਰ ਹੋਏ, ਅੱਲਾ ਪਾਕ ਪਾਕ ਹੈ ਅੱਲਾ। ਅੱਲਾ ਪਾਕ ਪਾਕ ਹੈ ਅੱਲਾ। ਵੇਦ ਕਦੇ ਸਿਫਤ ਨਾ ਪਾਏ, ਦਿਲ ਕਾ ਫਿਕਰ ਨਾ ਜਾਏ। ਵੇਦ ਕਦੇ ਸਿਫਤ ਨਾ ਪਾਏ, ਦਿਲ ਕਾ ਫਿਕਰ ਨਾ ਜਾਏ। ਤੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ। ਤੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ। ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ ਖੁਦਾਏ। ਅੱਲਾ ਪਾਕ ਪਾਕ ਹੈ
ਚਮਕੌਰ ਸਾਹਿਬ ਕੀਰਤਨ ਦੀ ਹਾਜ਼ਰੀ ਭਰਨ ਤੋਂ ਬਾਅਦ ਅਸੀਂ ਉੱਥੋਂ ਚਾਲੇ ਪਾਏ। ਆ ਸਾਡੇ ਬੱਚੇ ਆ ਸਾਹਮਣੇ ਸਾਹਿਬਦੀਪ ਸਿੰਘ ਅਤੇ ਗੁਰਬਖਸ਼ ਸਿੰਘ ਉਸ ਦਾ ਸਾਥੀ। ਆ ਬਾਹਰਲੇ ਬੰਨੇ ਦਾ ਦ੍ਰਿਸ਼ ਤੁਹਾਨੂੰ ਵਿਖਾ ਰਹੇ ਹਾਂ। ਇੱਥੋਂ ਹੀ ਖਲੋ ਕੇ ਗੁਰੂ ਸਾਹਿਬ ਨੇ ਜਿਹੜੀ ਸਿੰਘਾਂ ਨੂੰ ਜੰਗ ਲੜਨ ਵਾਸਤੇ ਭੇਜਿਆ ਸੀ ਤੇ ਸਿੰਘਾਂ ਨੇ ਪੂਰੀ ਜੰਗ ਲੜੀ, ਤੇ ਇਸ ਥਾਂ ਤੇ ਖਲੋ ਕੇ ਬੱਚਿਆਂ ਨੂੰ ਇੱਥੋਂ ਦੇ ਇਤਿਹਾਸ ਬਾਰੇ ਦਾਸ ਨੇ ਦੱਸਿਆ। ਜਿਹੜੇ ਵੀ ਗੁਰਦੁਆਰਾ ਸਾਹਿਬ ਅਸੀਂ ਗਏ ਹਾਂ, ਉੱਥੋਂ ਦਾ ਇਤਿਹਾਸ ਜਿੰਨਾ ਕੁ ਦਾਸ ਨੂੰ ਪਤਾ ਸੀ, ਜਿੰਨਾ ਕੁ ਸਾਨੂੰ ਪਤਾ ਸੀ, ਅਸੀਂ ਉਹਨਾਂ ਬੱਚਿਆਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਸਾਡਾ ਸਕੂਲ ਦਾ ਮੇਨ ਮਤਲਬ ਇਹੀ ਸੀ ਬੱਚਿਆਂ ਨੂੰ ਖੜਨ ਦਾ ਕਿ ਬੱਚਿਆਂ ਨੂੰ ਉੱਥੋਂ ਦੇ ਇਤਿਹਾਸ ਨਾਲ, ਸਿੱਖ ਇਤਿਹਾਸ ਨਾਲ ਜੋੜਿਆ ਜਾਵੇ। ਇੱਥੇ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ ਕਿ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਉਹ ਚਮਕੌਰ ਦੀ ਗੜ੍ਹੀ ਦਿੱਤੀ ਸੀ ਉਸ ਵੇਲੇ, ਉਹਨਾਂ ਦੀ ਦਸਵੀਂ ਪੀੜ੍ਹੀ ਚੋਂ ਇੱਕ ਗੁਰਮੁਖ ਪਿਆਰੇ ਸਾਨੂੰ ਮਿਲੇ ਇੱਥੇ, ਅਤੇ ਉਹਨਾਂ ਨੇ ਬੜਾ ਪਿਆਰ ਸਾਡੇ ਨਾਲ ਕੀਤਾ। ਸਾਡੇ ਬੱਚਿਆਂ ਨੂੰ ਫਰੂਟੀਆਂ ਪਿਆਈਆਂ, ਕੇਲੇ ਖਵਾਏ, ਟੀਚਰ ਸਾਹਿਬਾਨ ਨੂੰ ਇਹ ਆਪਣਾ ਸਮੋਸੇ ਖਵਾਏ, ਠੰਡੇ ਪਿਆਏ। ਅਤੇ ਇੱਕ ਸਾਡੇ ਬੱਚੇ ਦਾ ਉੱਥੇ ਚਾਚਾ ਸੀ, ਗੁਰਦੁਆਰਾ ਕਤਲ ਕਤਲਗੜ੍ਹ ਸਾਹਿਬ ਕੀਰਤਨ ਕਰਦੇ ਸੀ ਉਹ, ਅਤੇ ਉਹਨਾਂ ਨੇ ਸਾਡੇ ਸਾਰੇ ਬੱਚਿਆਂ ਨੂੰ ਹੀ ਇਹ ਠੰਡੇ ਪਿਆਏ, ਬੜੀ ਸੇਵਾ ਕੀਤੀ, ਬੜਾ ਪਿਆਰ ਦਿੱਤਾ। ਸੋ ਇਸ ਥਾਂ 'ਤੇ ਖਲੋ ਕੇ ਬੱਚਿਆਂ ਨੂੰ ਅਸੀਂ ਇਤਿਹਾਸ ਦੱਸਿਆ ਅਤੇ ਇਸ ਤੋਂ ਬਾਅਦ ਇੱਥੋਂ ਚਾਲੇ ਪਾ ਦਿੱਤੇ ਅਤੇ ਬਾਹਰ ਆਣ ਕੇ ਬੱਚਿਆਂ ਨੇ ਥੋੜ੍ਹਾ ਬਹੁਤਾ ਇੱਥੋਂ ਖਰੀਦਿਆ ਦੁਕਾਨਾਂ ਤੋਂ, ਅਤੇ ਇੱਥੋਂ ਖਰੀਦਾ ਫਰੋਸ਼ੀ ਕਰਕੇ ਅਸੀਂ ਫਿਰ ਇਹ ਅੱਗੇ ਸਾਹਿਬਜ਼ਾਦਿਆਂ ਦੇ ਸਥਾਨ ਫਤਿਹਗੜ੍ਹ ਸਾਹਿਬ ਨੂੰ ਚਾਲੇ ਪਾ ਦਿੱਤੇ। ਆ ਸਾਡੇ ਬੱਚੇ ਖਰੀਦਾ ਫਰੋਸ਼ੀ ਕਰ ਰਹੇ ਨੇ ਇੱਥੋਂ। ਇੱਥੋਂ ਅਸੀਂ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਜ਼ਰੂਰ ਕਰ ਦਿਓ ਜੀ।